ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਅੰਡਿਆਂ ਦੀ ਤਰੀ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੀ ਜਿਹੀ Recipe ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਸਬਜ਼ੀ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਅੰਡਿਆਂ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਸੱਤ ਉਬਲੇ ਹੋਏ ਅੰਡੇ ਲਏ ਆ, ਚਾਰ ਪੰਜ ਪਿਆਜ਼, ਇੱਕ ਟਮਾਟਰ, ਇੱਕ ਗੱਠੀ ਲਸਣ ਦੀ ਤੇ ਇੱਕ ਟੁਕੜਾ ਆਪਾਂ ਅਦਰਕ ਦਾ ਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਿਆਜ਼, ਟਮਾਟਰ ਤੇ ਅਦਰਕ ਲਸਣ ਨੂੰ ਕੱਟ ਕੇ ਇਹਨੂੰ ਮਿਕਸੀ ਦੇ ਵਿੱਚ ਪੀਸ ਲੈਂਦੇ ਹਾਂ। ਮੋਟਾ ਮੋਟਾ ਹੀ ਕੱਟਾਂਗੇ ਆਪਾਂ ਇਹਨੂੰ, ਕਿਉਂਕਿ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਨਾ, ਜ਼ਿਆਦਾ ਬਰੀਕ ਕੱਟਣ ਦੀ ਜ਼ਰੂਰਤ ਨਹੀਂ। ਅਦਰਕ ਵੀ ਆਪਾਂ ਇਹਦੇ ਵਿੱਚ ਹੀ ਕੱਟ ਲੈਂਦੇ ਹਾਂ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਦੋ ਵਾਰੀ ਚ ਪਾ ਲਾਂਗੇ ਆਪਾਂ ਇਹਨੂੰ। ਜ਼ਿਆਦਾ ਬਰੀਕ ਨਹੀਂ ਪੀਸਣਾ, ਥੋੜਾ ਦਰਦਰਾ ਜਿਹਾ ਰੱਖਾਂਗੇ। ਲਓ ਜੀ, ਮਸਾਲਾ ਆਪਾਂ ਪੀਸ ਲਿਆ। ਇਸ ਤਰ੍ਹਾਂ ਦਰਦਰਾ ਜਿਹਾ ਰੱਖਣਾ ਆਪਾਂ, ਜ਼ਿਆਦਾ ਬਰੀਕ ਨਹੀਂ ਕਰਨਾ। ਜਦੋਂ ਵੀ ਆਪਾਂ ਗ੍ਰੇਵੀ ਵਾਲੀ ਜਿਹੜੀ ਸਬਜ਼ੀ ਬਣਾਉਂਦੇ ਆ, ਉਹਦੇ ਵਾਸਤੇ ਮਸਾਲਾ ਜਿਹੜਾ ਹਮੇਸ਼ਾ ਦਰਦਰਾ ਹੀ ਪੀਸੋ ਜਾਂ ਇਹਨੂੰ ਕੁੰਡੇ ਦੇ ਵਿੱਚ ਕੁੱਟ ਲਓ। ਇਸ ਤਰ੍ਹਾਂ ਕਰਨ ਦੇ ਨਾਲ ਆਪਣਾ ਜਿਹੜਾ ਤੇਲ ਦਾ ਘੱਟ ਇਸਤੇਮਾਲ ਹੁੰਦਾ। ਜਦੋਂ ਆਪਾਂ ਜ਼ਿਆਦਾ ਬਰੀਕ ਕਰ ਲੈਂਦੇ ਹਾਂ ਤਾਂ ਮਸਾਲਾ ਭੁੰਨਣ ਦੇ ਵਾਸਤੇ ਆਪਾਂ ਨੂੰ ਜ਼ਿਆਦਾ ਤੇਲ ਦੀ ਲੋੜ ਪੈਂਦੀ ਹੈ। ਤੇਲ ਆ ਜਿਹੜਾ ਜ਼ਿਆਦਾ ਵਧੀਆ ਨਹੀਂ ਹੁੰਦਾ, ਇਸ ਕਰਕੇ ਮਸਾਲਾ ਥੋੜਾ ਦਰਦਰਾ ਹੀ ਰੱਖੋ। ਤੇ ਹੁਣ ਆਪਣਾ ਇੱਧਰ ਕੁੱਕਰ ਗਰਮ ਹੋ ਗਿਆ ਤਾਂ ਆਪਾਂ ਤੜਕਾ ਲਾਉਣ ਵਾਸਤੇ ਉਹਦੇ ਵਿੱਚ ਤੇਲ ਪਾਉਂਦੇ ਹਾਂ। ਤੜਕਾ ਲਾਉਣ ਲਈ ਆਪਾਂ ਹਮੇਸ਼ਾ ਸਰੋਂ ਦੇ ਤੇਲ ਦੀ ਵਰਤੋਂ ਕਰਦੇ ਹਾਂ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਗੈਸ ਇੱਕ ਵਾਰੀ ਬੰਦ ਕਰ ਦਿੰਨੇ ਹਾਂ ਤੇ ਤੇਲ ਨੂੰ ਠੰਡਾ ਹੋਣ ਦੇਵਾਂਗੇ, ਕਿਉਂਕਿ ਗਰਮ ਤੇਲ ਦੇ ਵਿੱਚ ਜਦੋਂ ਆਪਾਂ ਜੀਰਾ ਪਾ ਦਿੰਨੇ ਹਾਂ ਤਾਂ ਉਹ ਮੱਚ ਜਾਂਦਾ। ਇਸ ਕਰਕੇ ਤੇਲ ਨੂੰ ਥੋੜਾ ਜਿਹਾ ਠੰਡਾ ਕਰਾਂਗੇ। ਤੇਲ ਆਪਣਾ ਠੰਡਾ ਹੋ ਗਿਆ ਤੇ ਹੁਣ ਆਪਾਂ ਦੁਬਾਰਾ ਗੈਸ ਔਨ ਕਰਦੇ ਹਾਂ।
ਗੈਸ ਦਾ ਫਲੇਮ ਆ ਜਿਹੜਾ ਆਪਾਂ ਮੀਡੀਅਮ ਰੱਖਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰਾ ਪਾਵਾਂਗੇ। ਮਸਾਲਾ ਪਾ ਦਾਂਗੇ ਨਾਲ ਦੀ ਨਾਲ। ਮਸਾਲੇ ਨੂੰ ਹੁਣ ਆਪਾਂ ਮੀਡੀਅਮ ਫਲੇਮ ਤੇ ਅੱਠ ਤੋਂ ਦਸ ਮਿੰਟ ਤੱਕ ਭੁੰਨਾਂਗੇ। ਸੱਤ ਅੱਠ ਮਿੰਟ ਹੋ ਗਏ ਜੀ ਆਪਾਂ ਨੂੰ ਭੁੰਨਦੇ ਹੋਏ, ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ। ਇੱਕ ਚਮਚ ਤੋਂ ਥੋੜ੍ਹਾ ਜਿਹਾ ਵੱਧ ਆਪਾਂ ਪਾਵਾਂਗੇ ਲਾਲ ਮਿਰਚ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਆ। ਸਵਾ ਕੁ ਚਮਚ ਨਮਕ, ਹਲਦੀ, ਧਨੀਆ ਪਾਊਡਰ, ਅੱਧਾ ਕੁ ਚਮਚਾ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਦੇਗੀ ਮਿਰਚ ਪਾਉਣ ਨਾਲ ਸਬਜ਼ੀ ਦਾ ਜਿਹੜਾ ਕਲਰ ਹੈ ਬਹੁਤ ਵਧੀਆ ਆਉਂਦਾ। ਹਿਲਾ ਲਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ, ਤਾਂ ਜੋ ਮਸਾਲੇ ਜਿਹੜੇ ਆਪਣੇ ਚੰਗੀ ਤਰ੍ਹਾਂ ਭੁੱਜ ਜਾਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀ ਮੇਥੀ। ਮੇਥੀ ਨੂੰ ਇਸ ਤਰ੍ਹਾਂ ਹੱਥ ਦੇ ਨਾਲ ਕ੍ਰਸ਼ ਕਰਕੇ ਪਾਵਾਂਗੇ। ਮੇਥੀ ਪਾਉਣ ਦੇ ਨਾਲ ਸਬਜ਼ੀ ਜਿਹੜੀ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਮਿੰਟ ਕੁ ਭੁੰਨਾਂਗੇ ਇਹਨੂੰ ਬਸ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਗੈਸ ਦਾ ਫਲੇਮ ਹੈ ਜਿਹੜਾ ਫੁੱਲ ਰੱਖਾਂਗੇ ਤੇ ਮਸਾਲੇ ਨੂੰ ਉਬਾਲਾ ਆਉਣ ਦੇਵਾਂਗੇ, ਉੱਪਰੋਂ ਢੱਕ ਦਿੰਦੇ ਇੱਕ ਵਾਰੀ। ਜਿੰਨੀ ਦੇਰ ਆਪਣੇ ਮਸਾਲੇ ਨੂੰ ਉਬਾਲਾ ਆਉਂਦਾ, ਉਦੋਂ ਤੱਕ ਆਪਾਂ ਅੰਡਿਆਂ ਦਾ ਛਿਲਕਾ ਉਤਾਰ ਕੇ ਇਹਨਾਂ ਨੂੰ ਕੱਟ ਕੇ ਤਿਆਰ ਕਰ ਲੈਂਦੇ।
ਅੰਡੇ ਜਦੋਂ ਆਪਾਂ ਉਬਾਲਦੇ ਹਾਂ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ, ਅੱਧਾ ਕੁ ਚਮਚਾ, ਫਿਰ ਛਿਲਕਾ ਜਿਹੜਾ ਆਸਾਨੀ ਨਾਲ ਉਤਰ ਜਾਂਦਾ। ਅੰਡਿਆਂ ਨੂੰ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟਾਂਗੇ। ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਆਪਾਂ ਅੰਡਿਆਂ ਨੂੰ ਕੱਟ ਲਿਆ ਤੇ ਇਧਰ ਆਪਣਾ ਮਸਾਲਾ ਜਿਹੜਾ ਉਹਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਅੰਡੇ ਪਾ ਦਾਂਗੇ। ਹੁਣ ਕੁੱਕਰ ਦਾ ਢੱਕਣ ਆਪਾਂ ਬੰਦ ਕਰ ਦਿੰਦੇ ਹਾਂ ਤੇ ਇੱਕ ਵਿਸਲ ਲੱਗਣ ਦੇਵਾਂਗੇ। ਲੋ ਜੀ, ਇੱਕ ਵਿਸਲ ਲੱਗਣ ਤੋਂ ਬਾਅਦ ਗੈਸ ਆਪਾਂ ਬੰਦ ਕਰਤਾ ਸੀ ਤੇ ਕੁੱਕਰ ਦੀ ਭਾਫ ਕੱਢ ਕੇ ਸਬਜ਼ੀ ਜਿਹੜੇ ਨੂੰ ਆਪਾਂ ਪੰਜ ਸੱਤ ਮਿੰਟ ਦੇ ਲਈ ਰੈਸਟ ਤੇ ਰੱਖਤਾ ਸੀ ਤੇ ਹੁਣ ਆਪਾਂ ਢੱਕਣਾ ਜਿਹੜਾ ਖੋਲ ਕੇ ਦੇਖਦੇ ਹਾਂ। ਆ ਦੇਖੋ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਸੋਹਣਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਤੇ ਸਬਜ਼ੀ ਨੂੰ ਹੁਣ ਆਪਾਂ ਬਾਉਲ ਦੇ ਵਿੱਚ ਕੱਢਦੇ ਹਾਂ। ਲਓ ਜੀ, ਐਗ ਦੀ ਤਰੀ ਵਾਲੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹ ਜਿਹੜੀ ਸਬਜ਼ੀ ਹੈ, ਇਹਨੂੰ ਆਪਾਂ ਰੋਟੀ ਦੇ ਨਾਲ, ਪਰੌਂਠੇ ਦੇ ਨਾਲ ਤੇ ਚੌਲਾਂ ਦੇ ਨਾਲ ਸਰਵ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।